ਹਾਏ, ਭੁੱਖ ਵੀ ਬੜੀ ਲੱਗੀ ਪਈ ਆ। ਨੀ ਤੇ ਤੇ ਰੋਟੀਆਂ ਨੀ ਪੱਕੀਆਂ ਏ? ਗੱਲ ਸੁਣ ਲਾ, ਰੋਟੀਆਂ ਨੀ ਪੱਕੀਆਂ ਜੇ?
ਤੈਨੂੰ ਅਕਲ ਹੈ ਨਹੀਂ ਕਿ ਬੋਲਣ ਦੀ? ਬੋਲਦੀ ਕਿਵੇਂ ਆ?
ਜਿਵੇਂ ਬੋਲੀਦਾ ਹੁੰਦਾ ਉਵੇਂ ਹੀ ਬੋਲਦੀ ਆ ਮੈਂ। ਤੈਨੂੰ ਨੀ ਪਤਾ ਗਾ, ਦੁਪਹਿਰ ਹੋ ਗਿਆ, ਰੋਟੀਆਂ ਨੀ ਖਾਣੀਆਂ ਸੀ?
ਫੇਰ ਖਾਣੀਆਂ ਦਾ ਕੰਮ ਨਹੀਂ ਕਰਨਾ ਸੀਗਾ ਦੂਜਾ? ਬੋਕਰ ਫੇਰ ਸਾਰੇ ਕੱਪੜੇ ਧੋਤੇ, ਆਪ ਤਾਂ ਮੇਲਣ ਵੜ ਕੇ ਇੱਥੇ ਕੁਰਸੀ ਦੇ ਉੱਤੇ ਚੜ੍ਹ ਕੇ ਬੈਠੀ ਰਹਿਣੀ, ਕੰਮ ਨਹੀਂ ਕਰਾ ਸਕਦੀ ਨਾਲ?
ਨਹੀਂ ਤੇ ਤੂੰ ਸਾਰਾ ਕੰਮ ਕਰਦੀ ਹੈ ਤੇ ਮੈਨੂੰ ਪੁੱਛ ਕੇ ਕਰਦੀ ਹੈਗੀ? ਵੈਸੇ ਵੀ ਨਾਲ ਤੈਨੂੰ ਕੰਮ ਕਰਨ ਲਈ ਲਿਆਂਦਾ, ਕੰਮ ਕਰਿਆ ਕਰ ਚੁੱਪਚਾਪ। ਮਾਂ ਨੇ ਕੁਛ ਸਿਖਾਇਆ ਨੀ? ਬਕਵਾਸ ਮਾਰਦੀ ਹੈ, ਮਾਂ ਨੇ ਕੁਛ ਸਿਖਾਇਆ ਨਹੀਂਗਾ। ਤੋਰਤੀ ਐਵੇਂ ਕੁੜੀ।
ਸਿਖਾਇਆ, ਤੇਰੇ ਨਾਲੋਂ ਕੁਛ ਜ਼ਿਆਦਾ ਸਿਖਾਇਆ ਹੈ। ਜ਼ਬਾਨ ਚਲਾਉਣੀ ਨਹੀਂ ਸਾਨੂੰ ਸਿਖਾਈ, ਜਿਵੇਂ ਤੂੰ ਚਵਰ ਚਵਰ ਕਰਦੀ ਆ। ਗਾਂਹ ਜਾ ਕੇ ਵੇਖ ਲੂ ਜਦੋਂ ਤੂੰ ਰੰਗ ਲਾਏ ਹੈ। ਕੁਰਸੀ ਤੇ ਬੈਠਾ ਨੂੰ ਤੂੰ ਪਕਾ ਕੇ ਖਵਾਈਆਂ। ਮੋਬਾਈਲ ਵਿਖਾ ਲੋ ਤੇ ਜਿੰਨਾ ਮਰਜੀ।
ਜਿਆਦੀ ਨਾ ਬੋਲਣ ਦੀ ਲੋੜ ਨੀਗੀ। ਨਾਲ ਨਾ ਰੋਟੀ ਪਕਾ ਕੇ ਲੈ ਆਈ ਤੇ ਮੈਂ ਅੰਦਰ ਬੈਣੀ ਆਂ, ਰੋਟੀ ਪਕਾ ਕੇ ਮੇਰੀ ਸਬਜ਼ੀ 'ਚ ਘਿਓ ਪਾ ਕੇ ਲੈ ਕੇ ਆਈ ਦੇਸੀ, ਸਮਝ ਗਈ ਨਾ? ਮੈਂ ਦੇਖ ਲੈ ਕਿੰਨੀ ਪਤਲੀ ਆ, ਤੂੰ ਦੇਖ ਲੈ ਕਿੰਨੀ ਫਿੱਟਦੀ ਜਾਨੀ ਆ। ਨਾਲ ਦੇਖ ਲੈ, ਮੈਂ ਅੰਦਰ ਬੈਣੀ ਆ, ਪਾਣੀ ਲੈ ਆਈ, ਹੱਥ ਧੋਉਂਗੀ ਮੈਂ ਉੱਥੇ ਬੈਠੀ। ਹਟ।
ਲਿਆਉਣੀ ਆ, ਡੰਮ ਨਹੀਂ ਤੇਰਾ ਮੱਥਾ। ਨਾਲੇ ਹੱਥ ਹੁੱਥ ਮੈਂ ਇੱਥੇ ਨਹੀਂ ਧੋਣ ਦੇਣੇ, ਬਾਹਰ ਆ ਕੇ ਧੋਈ। ਤੇ ਸਿਆਪਾ ਗਲ ਪਾਇਆ, ਪਤਾ ਨੀ ਕਿੱਦਾਂ ਵਿਆਹ ਕੇ ਇਹਨੂੰ ਮਗਰੋਂ ਲਾਉਣਾ। ਉਹ ਜਾ ਜਾ ਕੇ ਅੱਗੇ ਰੰਗ ਲਾ ਦੂਗੀ, ਰੋਜ਼ ਹੀ ਦਵਾਈ ਰੱਖਿਆ ਕਰੂਗੀ ਲਾਂਭੇ। ਅੱਜ ਇਹਨੂੰ ਮੈਂ ਜੀ ਰੋਟੀ ਖਵਾਉਂਗੀ, ਚੇਤੇ ਰੱਖੂ। ਅੱਜ ਇਹਨੂੰ ਮਿੱਠਾ ਸੋਡਾ ਪਾ ਕੇ ਦੇ, ਅਜੇ ਕੀ ਯਾਦ ਰੱਖੂ। ਇਹਨੂੰ ਮੈਂ ਖਵਾਉਂ ਪਰੌਂਠੇ ਅੰਦਰ ਬੈਠੀ ਨੂੰ। ਜੇ ਬੈੱਡ ਤੇ ਬਹਿਣ ਵੀ ਦੇ ਦਾਂ ਤਾਂ ਕਹਿ ਦੀ ਇਹਨੂੰ।
ਇੰਨਾ ਟਾਈਮ ਲੱਗੀ ਜਾਂਦਾ। ਨਹੀਂ ਹੁਣ ਲੈ ਵੀ ਆ ਰੋਟੀ, ਮਹੀਨਾ ਲਾਏਂਗੀ? ਇੱਥੇ ਭੁੱਖ ਨਾਲ ਜਾਨ ਨਿਕਲੀ ਜਾਂਦੀ ਆ। ਇਹਨੂੰ ਲੱਗ ਗਈ ਮਸਤਾਂ ਸੁੱਝੀਆਂ। ਓਹੋ, ਲੈ ਆ ਲੈ ਆ ਹੁਣ, ਭੁੱਖ ਨਾਲ ਜਾਨ ਨਿਕਲੀ ਜਾਂਦੀ ਆ। ਫੜਾ ਇੱਧਰ।
ਫੜ, ਕਿਉਂ ਸੰਗ ਪਾੜਿਆ ਡੋਲ ਲਈ ਆ?
ਤੇ ਫੇਰ ਧੋ ਲੇਂਗੀ ਤੂੰ, ਤੇਰੇ ਹੱਥ ਤਾਂ ਨੀ ਟੁੱਟੇ? ਲੱਗ ਗਈ ਬਕਵਾਸ ਮਾਰਨ।
ਝੁਲਸਲਾ।
ਓਹੋ, ਦੇਖ ਕਿੰਨਾ ਸੂੜਾ ਲਾ ਰੱਖਿਆ ਇਹਨੂੰ। ਹਮ, ਇੰਨੀਆਂ ਮਿਰਚਾਂ ਪਾ ਰੱਖੀਆਂ, ਅੱਗ ਲੱਗਦੀ ਆ।
ਤੈਨੂੰ ਅਕਲ ਉਕਲ ਹੈ ਨਹੀਂ ਕਿ ਬੋਲਣ ਦੀ? ਮਾੜਾ ਹੈ ਨਾ ਤਲੀਮ ਨਾਲ ਬੋਲਿਆ ਕਰ। ਮੈਂ ਭਰਜਾਈ ਲੱਗਦੀ ਤੇਰੀ।
ਫੇਰ?
ਫੇਰ ਨਹੀਂ, ਕਿਤੇ ਮੈਨੂੰ ਤੈਨੂੰ ਅਕਲ ਦੂਜੀ ਤਰ੍ਹਾਂ ਸਿਖਾਉਣੀ ਪਵੇ, ਕਿਸੇ ਤਰ੍ਹਾਂ ਕੁੰਡਾ ਕਰਵਾ ਲੇਂਗੀ ਮੇਰੇ ਤੋਂ ਆਪਦਾ।
ਜਿਆਦੀ ਨਾ ਪਕਾਈ ਮਾਰਨ ਦੀ ਲੋੜ ਨਹੀਂ।
ਆ ਚਿਮਟਾ ਲਾ ਦੂੰਗਾ ਕਿਸੇ ਦਿਨ ਜੀਭ ਨੂੰ।
ਕੋਈ ਨਹੀਂ, ਆ ਜਾਂਦੇ ਅੱਜ ਮੇਰੀ ਮਾਂ ਨੂੰ, ਦੱਸੂਗੀ ਮੈਂ। ਮੰਮੀ ਮੈਨੂੰ ਐ ਕਹਿੰਦੀ ਸੀ ਕੁੰਡਾ ਕਰਵਾ ਲੇਂਗੀ, ਫਿਰ ਮੰਮੀ ਦੇਖੀ ਤੈਨੂੰ ਪਤਾ ਦਿੰਦੀ। ਹੂੰ, ਬਣ ਜਾਂਦੀ ਹੈ ਬਾਹਲੀ ਸ਼ਕੀਨਣ।
ਹੁਣ ਲੱਗੂ ਪਤਾ, ਕਰਦੀ ਹੈ ਨਾ, ਹੁਣ ਲੱਗੂ ਪਤਾ, ਖਾ ਤਾਂ ਸਹੀ ਤੂੰ।
ਹਾਏ ਨੀ, ਕੀ ਪਾ ਲਿਆ ਸਬਜ਼ੀ ਚ? ਢਿੱਡ ਬੜਾ ਹੀ ਦੁਖੀ ਜਾਂਦਾ।
No, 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 no.
ਰੋਟੀ ਬਾਅਦ ਚ ਖਾਊਂਗੀ।